ਤੈਹੀ ਲੱਗ ਰਿਹਾ ਵੀ ਸਰਕਾਰਾਂ ਜੋ ਗੈਂਗਸਟਰਵਾਦ ਨੂੰ ਚਲਾਈ ਸਰਕਾਰ ਨੇ ਤਾਂ ਫੇਰ ਜੋ ਸਰਕਾਰ ਚਲਾ ਰਹੀ ਹੈ ਤਾਂ ਇੱਕ ਬੰਦਾ ਫੇਰ ਸਰਕਾਰ ਨਾਲ ਕਿਵੇਂ ਲੜ ਸਕਦਾ ਰੱਬ ਵੀ ਆਪ ਹੀ ਹੁੰਦਾ ਕਿ ਫਿਰ ਆਪਾਂ ਨੂੰ ਸਬਰ ਕਰਨਾ ਪੈਂਦਾ ਹੈ ਸਰਕਾਰ ਵਾਲੇ ਪਾਸੇ ਤੋਂ ਬਿਲਕੁਲ ਕੋਰ ਨਿਰਾਸ਼ਾ ਹਾਂ ਜੀ ਅੱਜ ਦਿਨ ਵੀ ਜਦੋਂ ਆਪਾਂ ਬਾਰ-ਬਾਰ ਜੇ ਲਾਪਦੀ ਗੱਲ ਕਰਾਂਗੇ ਦੁਖਦੇ ਦੀ ਗੱਲ ਕਰਾਂਗੇ ਤਾਂ ਫਿਰ ਮਨ ਭਰਦਾ ਰਹਿੰਦਾ ਮਨ ਭਰਦਾ ਠੀਕ ਹੈ ਤਾਂ ਉਹ ਫਿਰ ਹਾਰਟ ਲਈ ਹੂੰ 5 ਸੈਂਟ ਪਏ ਹੋਏ ਨੇ ਲੋਰਸ ਕਹਿੰਦਾ ਮੇਰਾ ਲੈਣਾ ਦੇਣਾ ਨਹੀਂ ਹੈ ਗੋੜੀ ਕਹਿ ਰਹੀ ਐ ਇੰਟਰਵਿਊ ਦੇ ਵਿੱਚ ਜਿਸ ਨੇ ਭਾਈ ਸਾਹਿਬ ਨੇ ਕਿਹਾ ਸੀ ਕਰਤਾ ਇੱਕ ਕਹੀ ਜਾਂਦਾ ਹਾਂ ਅਸੀਂ ਮਾਰਿਆ ਦੂਜੇ ਕਹੀ ਨਾ ਸਾਡਾ ਕੋਈ ਲੈਣਾ ਦੇਣਾ ਸੱਲ ਕੈਮਰੋ ਭਾਵ ਸਿੱਖ ਪਰਿਵਾਰ ਤੋਂ ਜਨਮ ਲੈਣਾ ਸਿਰ ਤੇ ਪੱਗ ਰੱਖਣੀ ਸਾਨੂੰ ਕਾਫੀ ਮਹਿੰਗੀ ਚੀਜ਼ ਹੈ। ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਮੀਡੀਆ ਸਾਹਮਣੇ ਕੀਤੇ ਵੱਡੇ ਖੁਲਾਸੇ। ਉਹਨਾਂ ਸਰਕਾਰਾਂ ਤੇ ਇਲਜ਼ਾਮ ਲਗਾਉਂਦੇ ਆ ਕਿਹਾ ਕਿ ਗੁੰਡਾ ਰਾਜ ਸਰਕਾਰਾਂ ਦੇ ਸ਼ਹਿ ਤੇ ਪਨਪਰੇ ਹੈ। ਉਹਨਾਂ ਖਿਆ ਕਿ ਇੱਕ ਪਾਸੇ ਲਾਰੈਂਸ ਬਿਸ਼ਨੋਈ ਕਹਿ ਰਿਹਾ ਕਿ ਸਿੱਧੂ ਮੂਸੇਵਾਲੇ ਦੇ ਕਤਲ ਨਾਲ ਉਸਦਾ ਕੋਈ ਲੈਣਾ ਦੇਣਾ ਨਹੀਂ। ਜਦ ਕਿ ਹੁਣ ਗੋਲਡੀ ਬਰਾੜ ਨੇ ਮੰਨਿਆ ਹੈ ਕਿ ਲਾਰੈਂਸ ਦੇ ਕਹਿਣ ਤੇ ਉਹਨਾਂ ਵੱਲੋਂ ਮੂਸੇਵਾਲੇ ਦਾ ਕਤਲ ਕੀਤਾ ਗਿਆ ਸੀ। ਸਿੱਧੂ ਮੂਸੇਵਾਲਾ ਦੇ ਪਿਤਾ ਨੇ ਦੱਸਿਆ ਕਿ ਉਸ ਦੇ ਦਿਲ ਵਿੱਚ ਪੰਜ ਸਟੈਂਟ ਪੈ ਚੁੱਕੇ ਹਨ ਜੇ ਰੱਬ ਉਸ ਨੂੰ 2-3 ਸਾਲ ਹੋਰ ਦੇਵੇ ਤਾਂ ਉਹ ਆਪਣੇ ਬੇਟੇ ਨੂੰ ਇਨਸਾਫ ਦਿਵਾਉਣ ਲਈ ਲੜਦਾ ਰਹੇਗਾ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਮੀਡੀਆ ਸਾਹਮਣੇ ਕੀਤੇ ਵੱਡੇ ਖੁਲਾਸੇ ਉਹਨਾਂ ਸਰਕਾਰਾਂ ਤੇ ਇਲਜ਼ਾਮ ਲਗਾਉਂਦੇ ਆ ਕਿਹਾ ਕਿ ਗੁੰਡਾ ਰਾਜ ਸਰਕਾਰਾਂ ਦੇ ਸ਼ਹਿ ਤੇ ਪਰ ਹੈ ਉਹਨਾਂ ਖਿਆ ਕਿ ਇੱਕ ਪਾਸੇ ਲਾਰੈਂਸ ਬਿਸ਼ਨੋਈ ਕਹਿ ਰਿਹਾ ਕਿ ਸਿੱਧੂ ਮੂਸੇਵਾਲੇ ਦੇ ਕਤਲ ਨਾਲ ਉਸ ਦਾ ਕੋਈ ਲੈਣਾ ਦੇਣਾ ਨਹੀਂ ਜਦ ਕਿ ਹੁਣ ਗੋਲਡੀ ਬਰਾੜ ਨੇ ਮੰਨਿਆ ਹੈ ਕੀ ਲਾਰੈਂਸ ਦੇ ਕਹਿਣ ਤੇ ਉਹਨਾਂ ਵੱਲੋਂ ਮੂਸੇ ਵਾਲੇ ਦਾ ਕਤਲ ਕੀਤਾ ਗਿਆ ਸੀ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਦੱਸਿਆ ਕਿ ਉਸ ਦੇ ਦਿਲ ਵਿੱਚ 5 ਸਟੈਂਟ ਪੈ ਚੁੱਕੇ ਹਨ ਜੇ ਰੱਬ ਉਸ ਨੂੰ 2-3 ਸਾਲ ਹੋਰ ਦੇਵੇ ਤਾਂ ਉਹ ਆਪਣੇ ਬੇਟੇ ਨੂੰ ਇਨਸਾਫ ਦਿਵਾਉਣ ਲਈ ਲੜਦਾ ਰਹੇਗਾ ਤੁਸੀਂ ਬਾਇਰ ਕਰੋ ਪੁਆਇੰਟ ਦੱਸ ਦੇਣੀ ਉਹਦਾ ਕਰਕੇ ਮੈਂ ਮਾਫੀ ਚਾਹਣਾ ਸਾਰਿਆਂ ਨੂੰ ਮੈਂ ਇਕੱਲੇ ਨਹੀਂ ਸ਼ੋਰ ਸ਼ੋਰ ਤੁਸੀਂ ਨਾਰਾਜ਼ ਨਹੀਂ ਹੋਣਾ ਇਸ ਗੱਲ ਲਈ ਨਹੀਂ ਨਹੀਂ ਨਾਰਾਜ਼ ਨਹੀਂ ਕੋਈ ਨਹੀਂ ਅਗਲੇ ਕਰਕੇ ਨਾ ਸ਼ਰਮ ਸੁਮਤੀ ਬੁਲਾਉਣੀ ਪੈਂਦੀ ਪੰਗਰੇ ਦਰਸ਼ਨ ਹੋ ਜਾਂਦੇ ਨੇ ਤੇ ਤੁਸੀਂ ਸਾਰੇ ਆਏ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਕਿਉਂਕਿ ਤੁਹਾਡਾ ਬਹੁਤ ਵੱਡਾ ਸਹਾਰਾ ਰਿਹਾ ਹੈ ਮੇਰੇ ਨਾਲ ਧੰਨਵਾਦ ਤੇ ਸਰਕਾਰਾਂ ਤਾਂ ਤੁਹਾਨੂੰ ਪਤਾ ਵੀ ਆਪਣੇ ਤੋਂ ਬਿਲਕੁਲ ਭੱਜੀ ਗਈ ਸੀ ਹੁਣ ਜਦੋਂ ਨਾਲ ਨਹੀਂ ਸੀ ਨਸਲਾ ਹਾਈ ਕੋਰਟ ਚ ਦਿੱਧਾਂ ਪਾਰ ਪਾਰ ਕੇ ਲਾਰੈਂਸ ਦੀ ਵੀਡੀਓ ਆਫਾ ਬੰਦ ਕੀਤੀ ਸੀ ਤੇ ਹੁਣ ਕੱਲ ਵੀ ਲਾਰੈਂਸ ਨੂੰ ਮਨਾ ਕਰਤਾ ਹਾਈ ਕੋਰਟ ਨੇ ਤਾਂ ਹੁਣ ਗੋਲ ਹੀ ਬਰਬਾਦ ਦੀ ਕਰਾਂਗੇ ਤੁਹ ਬੱਲੇ ਹੁਣ ਤਾਂ ਇਹੀ ਲੱਗ ਰਿਹਾ ਵੀ ਸਰਕਾਰਾਂ ਜੋ ਗੈਂਗਸਟਰਵਾਦ ਨੂੰ ਚਲਾਈ ਸਰਕਾਰ ਨੇ ਤਾਂ ਫਿਰ ਜੋ ਸਰਕਾਰ ਚਲਾ ਰਹੀ ਹੈ ਤਾਂ ਇੱਕ ਬੰਦਾ ਫਿਰ ਸਰਕਾਰ ਨਾਲ ਕਿਵੇਂ ਲੜ ਸਕਦਾ ਤੁਸੀਂ ਆਪ ਹੀ ਸਮਝੋ ਫਿਰ ਆਪਾਂ ਨੂੰ ਸਵਲ ਕਰਨੇ ਪੈਣਗੇ ਸਰਕਾਰ ਨਾਲ ਨਹੀਂ ਲੜ ਸਕਦਾ ਤਾਂ ਜਿੰਨੀ ਕਿ ਹਾਈ ਕੋਰਟ ਦੀ ਅਦਾਲਤੀ ਕਾਰਵਾਈ ਉਹ ਆਪਾਂ ਕਰੀ ਜੰਮੇ ਆਂ ਉੱਥੇ ਆਪਣਾ ਹੱਥ ਪੈਂਦਾ ਥੋੜਾ ਬਹੁਤ ਆਪਾਂ ਪਾ ਲੈਨੇ ਆਂ ਪਰ ਪ੍ਰਕਾਰ ਵਾਲੇ ਪਾਸੇ ਤੋਂ ਬਿਲਕੁਲ ਕੋਰ ਨਿਰਾਸ਼ਾ ਹਾਂਜੀ ਹਾਂ ਆਪਣੇ ਵੱਲੇ ਕੋਈ ਨਹੀਂ ਹੈ ਇੱਕ ਵਾਰ ਆਈ ਜਾਂ ਇੰਸਟਾ ਤੇ ਲੱਗਦਾ ਵੀ ਮਿਲ ਕੇ ਬਹੁਤ ਬੱਲੇ ਸਵੇਰ ਤੋਂ ਸਵੇਰ ਦੇ ਦੋ ਦੇ ਲਾਸਟ ਉੱਪ ਤਾਏ ਥੋੜਾ ਹੁਸ਼ੀ ਹੋ ਜੇ ਪਹੁੰਚਾ ਮੈਂ ਇੱਕ ਵਾਰ ਸਪੋਰਟ ਤੋਂ ਆਏ ਹੀ 7 ਵਜੇ ਤੇ ਖੜਿਆ ਇੱਥੇ ਤੁਹਾਡੇ ਦੱਸਣ ਗਿਆ ਨੇ ਤੁਹਾਡਾ ਆਪਣਾ ਪਰਿਵਾਰ ਮੇਰਾ ਜੀ ਤੇ ਕਰੇ ਮੈਂ ਇਕੱਲੇ ਇਕੱਲੇ ਨੂੰ ਮਿਲ ਕੇ ਆਉਣਾ ਆਪ ਵੀ ਮੈਨੂੰ ਪੌਣੇ ਦੋ ਸਾਲ ਹੋ ਗਏ ਲਗਾਤਾਰ ਬਹੁਤ ਮਾੜਾ ਸੀ ਸੇਟਾ ਗਰਾਭ ਵੀ ਡਿੱਗਦਾ ਜਾ ਰਿਹਾ ਸੀ ਜਿਆਦਾ ਫਿਰ ਮੈਨੂੰ ਡਾਕਟਰ ਨੇ ਬਹੁਤ ਆ ਜਿਆਦਾ ਕਿਹਾ ਵੀ ਤੁਹ ਫੜਾ ਜਾ ਵਰਕ ਲੋਡ ਘਟਾਓ ਕਿਉਂਕਿ ਰਾਤ ਦੇ 9 ਵਜੇ ਤੱਕ ਸੰਗਤ ਆਈ ਜਾਂਦੀ ਹੈ ਮੈਂ ਕੱਲਾ ਹੁਣ ਫਿਰ ਮੈਂ ਡਿੱਗ ਪੈਣਾ ਹੌਲੀ ਹੌਲੀ ਨਾ ਮੈਂ ਕੋਸ਼ਿਸ਼ ਤਾਂ ਵੋਟ ਕਰਦਾ ਤੇ ਕਹਿੰਦੇ ਵੀ ਜਦੋਂ ਆਪਾਂ ਬਾਰ-ਬਾਰ ਲਾਪਦੀ ਗੱਲ ਕਰਾਂਗੇ ਦੁੱਖ ਦੇ ਦੀ ਗੱਲ ਕਰਾਂਗੇ ਤਾਂ ਫਿਰ ਮਨ ਭਰਦਾ ਰਹਿੰਦਾ ਮਨ ਭਰਦਾ ਠੀਕ ਹੈ ਤਾਂ ਉਹ ਫਿਰ ਹਾਰਟਲੀ ਹੁਣ ਪੰਜ ਸੰਟ ਪਏ ਹੋਏ ਨੇ ਤੇ ਮੈਨੂੰ ਐ ਵੀ ਘੱਟੋ ਘੱਟ ਜੇ ਸਾਲ ਦੋ ਸਾਲ ਤਾਂ ਹਲੇ ਮੈਨੂੰ ਜੂਰੀ ਚੱਲਣਾ ਚਾਹੀਦਾ ਕਿਉਂਕਿ ਹੁਣ ਤੱਕ ਤਾਂ ਸਾਰੇ ਡੋਸ਼ੀਏ ਜਿਹੜੇ ਉਹ ਕੇਸ ਕਹਿੰਦੇ ਸਾਨੂੰ ਡਿਸਚਾਰਜ ਕਰੋ ਸਾਡਾ ਕੋਈ ਲੈਣਾ ਦੇਣਾ ਨਹੀਂ ਤੁਸੀਂ ਇੰਨੀ ਵੱਡੀ ਸੈਲੀਬ੍ਰਿਟੀ ਮਾਰ ਵੀ ਦਿੱਤੀ ਹੈ ਤੇ ਹੁਣ ਤੁਸੀਂ ਕਹਿ ਰਹੇ ਹੋ ਸਾਡਾ ਕੋਈ ਲੈਣਾ ਦੇਣਾ ਨਹੀਂ ਲਾਰੈਂਸ ਕਹਿੰਦਾ ਮੇਰਾ ਲੈਣਾ ਦੇਣਾ ਨਹੀਂ ਹੈ ਗੋੜੀ ਕਹਿ ਰਿਹਾ ਇੰਟਰਵਿਊ ਦੇ ਵਿੱਚ ਜਿਸ ਨੇ ਭਾਈ ਸਾਹਿਬ ਨੇ ਕਿਹਾ ਸੀ ਕਰਤਾ ਕਿਹਨੂੰ ਕੌਣ ਸੱਚਾ ਕੌਣ ਸਰਕਾਰ ਨੂੰ ਚਾਹੀਦਾ ਇੱਕ ਪਾਸੇ ਉਹਨਾਂ ਨੂੰ ਗਲੋਰੀਫਾਈ ਕਰੀ ਜਾਂਦੇ ਨੇ ਟੀਵੀ ਚੈਨਲਾਂ ਤੇ ਇੱਕ ਕਹੀ ਜਾਂਦਾ ਹਾਂ ਅਸੀਂ ਮਾਰਿਆ ਦੂਜੇ ਕਹੀ ਨੇ ਸਾਡਾ ਕੋਈ ਲੈਣਾ ਦੇਣਾ ਨਹੀਂ ਮੱਲ ਕਹਿਣ ਤੋਂ ਭਾਵ ਸਿੱਖ ਪਰਿਵਾਰ ਤੋਂ ਜਨਮ ਲੈਣਾ ਸਰ ਸੇ ਪੱਗ ਰੱਖਣੀ ਤੁਹਾਨੂੰ ਕਾਫੀ ਮਹਿੰਗੀ ਪਾਉ। ਕੋਈ ਸਾਡਾ ਕੋਈ ਕਸੂਰ ਨਹੀਂ। ਅਸਾਹੀ ਅਸੀਂ ਜਨਮजात ਸਿੱਖ ਸੀ। ਪਾਰਾ ਸੇ ਕਾਮਯਾਬ। ਸਾਡੇ ਉਹ ਕਹਾਪ ਛੋਟੀ ਛੀ ਕਾਮਯਾਬ ਵਾਲੇ ਹੋ ਗਏ। ਆ ਦੋ ਦਰਤੀ ਸਾਡੀ ਬੰਦ। ਬਾਈ ਇਹੀ ਰਹੇਗਾ। ਸਰ ਏਡੀ ਵੱਡੀ ਕਾਮਯਾਬੀ ਇਹਨੇ ਕੋਈ ਜੜੀ ਨਹੀਂ ਦੀ। ਹੋਰ ਮੇਰੇ ਬੱਚੇ ਦਾ ਵੀ। ਉਹ ਕੋਈ ਨਹੀਂ ਸਾਰੇ ਹੈ ਤੁਸੀਂ ਧੀ ਭੈਣ ਦਾ ਸਾਝੀ ਸੀ ਮਾੜਾ ਲਿਖਿਆ ਨਹੀਂ ਮਾੜਾ ਗਾਇਆ ਨਹੀਂ ਤਾਂ ਗਾਲੇ ਬਾਪ ਜੀ ਫਿਰ ਵੀ ਮਾਰ ਦਿੰਦੇ ਹੁਣ ਖੇਤੀ ਸਾਡਾ ਕੀਤਾ ਜੇ ਖੇਤੀ ਸੰਘਰਸ਼ ਦੇ ਵਿੱਚ ਉਹਨੇ ਆਪਦੇ ਪੁਰਖਿਆਂ ਦੀ ਮਦਦ ਕਰਤੀ ਉੱਥੇ ਜਾ ਕੇ ਦਿੱਲੀ ਵੀ ਦਾ ਬਲ ਲੈਂਦਾ ਇਹਨੂੰ ਪੰਜਾਬ ਕਹਿੰਦੇ ਨੇ ਤਾਂ ਉਹਨੇ ਉਹਨੂੰ ਇੱਕ ਅਪੀਸ਼ੀਏਟ ਕੀਤਾ ਕੀ ਮਾੜਾ ਕਰਤਾ ਜਿਹੜਾ ਸਾਲ ਭਰ ਤੋਂ ਉੱਥੇ ਸੜਕਾਂ ਤੇ ਰੁਲ ਰਹੀ ਸੀ ਜਿਉਂ ਉਹਨਾਂ ਨੇ ਇੱਕ ਹਾ ਦਾ ਨਾਰੇ ਮਾਰੇ ਆ ਹਾਂ ਜੀ ਉਹਨਾਂ ਨੇ ਕੋਈ ਸੰਘਰਸ਼ ਦੀ ਗਵਾਹੀ ਨਹੀਂ ਕੀਤੀ ਬਸ ਇੱਕ ਆਪਣੇ ਆਪ ਨੂੰ ਮੈਂ ਵੀ ਖੇਤੀ ਕਰਦਾ ਮੈਂ ਵੀ ਉਹਨਾਂ ਦਾ ਹਿੱਸਾ ਉਹੀ ਗੱਲਾਂ ਉਹਨਾਂ ਨੇ ਸਾਡੇ ਦੇ ਉੱਤੇ ਇੱਕ ਵੱਖਰਾ ਟੈਗ ਲਾ ਬਗੀ ਦਾ ਟੈਗ ਲਾ ਸਾਨੂੰ ਉਸੇ ਲਈ ਸਥਿਤੀ ਪਾਤਾ ਜਿਹੀ ਕਿ ਬਾਕੀ ਚਾਰ ਪੰਜ ਪਾਇਆ ਕਿਉਂਕਿ ਨਹੀਂ ਤਾਂ ਹੁਣ ਤਾਂ ਕੋਈ ਨਾ ਕੋਈ ਆਪਾਂ ਨੂੰ ਕੇਸ ਦੇ ਵਿੱਚ ਦੋਸ਼ੀ ਵਰਸਲ ਸਟੇਟ ਮਸਲਾ ਚੱਲਦਾ ਹੈ ਤੇ ਜਦੋਂ ਸਥਿਤੀ ਉਹਨਾਂ ਦੀਆਂ ਕਮੀਆਂ ਨੂੰ ਲਕਾਉਣ ਚ ਲੱਗ ਜਵੇ ਸਾਨੂੰ ਸਬੂਤ ਕਿਹਨੇ ਦੇਣਿਆ ਸਥਿਤੀ ਇਨਵੈਸਟੀਗੇਸ਼ਨ ਜੰਮ ਨੇ ਇਹ ਉਹੀ ਛਪਾਉਣ ਦੇ ਵਿੱਚ ਲੱਗੇ ਹੋਈ ਨੇ ਸਾਡਾ ਖਾਪਾ ਜਸਟਿਸ ਵੀ ਕਿੱਥੇ ਕਰ ਲਾਂਗੇ ਪਹਿਲੀ ਗੱਲ ਤਾਂ ਜਸਟਿਸ ਕੀ ਹੈ ਕਿ ਸਾਨੂੰ ਬੱਚਾ ਮਿਲ ਜੂਗਾ ਸਾਡਾ ਕਦੇ ਵੀ ਇਹ ਤਾਂ ਖਲੀਫ ਉੱਠਣ ਵਾਲੀ ਗੱਲ ਹੈ ਵੀ ਸਾਹ ਜਾਇ ਕੂਨ ਦੀ ਬਹਿ ਨਹੀਂ ਸਕਦੇ ਘਰੇ ਲਰਦੇ ਦਾ ਰਹਾਂਗੇ ਜਿੰਨਾ ਤੱਕ ਆਪੀ ਪਿਆ ਹੈ ਨਾ ਕਰੋ ਨਹੀਂ ਸਮਝ ਸਕਦੇ ਵੀ ਇਹ ਇਨਸਾਨ 25 ਸਾਲ ਦਿਹਾੜੀਆਂ ਕਰ-ਕਰਕੇ ਇੱਕ ਲੇਬਰ ਕਲਾਸ ਦੇ ਜਮ ਕੇ ਕਰਕੇ ਬੱਚੇ ਨੇ ਇਸ ਤੱਕ ਲੈ ਕੇ ਆਉਂਦਾ ਤਾਂ ਫਿਰ ਤੁਸੀਂ ਉਸ ਆਸਾਨੀ ਨਾਲ ਮਾਰਦੇ ਨੋ ਇਹਨੂੰ ਹਾਜਮ ਕਰਨਾ ਬਹੁਤਔਖਾ ਔਰ ਇਹੋ ਜਿਹਾ ਹੁਣ ਹਰਪੁੱਤ ਦੀ লাশ ਮੋੜਿਆ ਉਤਰੀ ਲੰਘਦੀ ਆ ਤਾਂ ਕੋਈ ਬੰਦਾ ਦੂਜਾ ਅੰਦਾਜ਼ੇ ਹੀ ਨਹੀਂ ਲਾ ਸਕਦਾ ਉਹਨੂੰ ਤਾਂ ਲੱਗਦਾ ਵੀ ਉਹ ਖਾਲਸਤਾਨੀ ਸੀ ਕੋਈ ਪੁੰਡਕਟਾਤਾ ਬੰਦੇ ਉਹ ਤਾਂ ਉਹ ਤਾਂ ਇੱਥੇ ਖੜੇ ਨਹੀਂ ਪਰ ਅਸੀਂ ਕੀ ਸੀ ਅਸੀਂ ਤਾਂ ਆਪ ਦੇ ਆਪ ਨੂੰ ਪੁੱਛੀਏ ਨੇ ਵੀ ਯਾਰ ਸਾਰੀ ਸਰਵਿਸ ਫੌਜ ਦੀ ਬਾਰਡਰ ਤੇ ਲੰਘੀ ਮੈਂ ਵੀ ਖਾਲਸਾਂ ਦੀ ਆ ਹਾਂ ਬਾਲ ਵੀ ਕਿ ਨਹੀਂ ਅਸੀਂ ਤਾਂ ਆਪਣੇ ਆਪ ਨੂੰ ਸਵਾਲ ਪੁੱਛੀਏ ਨੇ ਸੀ ਹੈ ਕੀ ਆ ਸਾਡੇ ਮਾਪੇ ਪਿੱਛੇ ਹੈ ਕਿੱਥੇ ਨੇ ਅਸੀਂ ਰਫਿਊਜੀ ਆ ਬੰਗੂ ਆਏ ਰਫਿਊਜੀ ਆ ਬੰਗੂ ਮਾਰਤੇ ਸਾਡਾ ਤਾਂ ਆਪਣਾ ਕੋਈ ਮੁਲਕ ਹੀ ਨਾ ਹੋਇਆ ਜਿਹੜਾ ਸਾਡੀ ਗੱਲ ਸੁਣੇ ਕੋਈ ਤਾਂ ਮਾਈ ਬਾਪ ਹੋਵੇ ਨਾ ਅਸੀਂ ਦੁਨੀਆ ਤੇ ਜੰਮੇ ਆ ਇੱਥੋਂ ਦੇ ਆਬੂ ਹਵਾਜ ਸਾਹ ਪਾਣੀ ਲੈਨੇ ਆ ਕੋਈ ਕਿਸੇ ਨੂੰ ਤਾਂ ਅਸੀਂ ਆਪਣਾ ਕਹਿ ਸਕਦੇ ਹੋਈਏ ਇਹ ਨੂੰ ਕਹੀਏ ਛੱਟ ਛੱਟ ਤਾਂ ਆਪਣੇ ਵੀ ਨਹੀਂ ਨਾਲ ਤੁਰਦੇ ਆਇਕ ਤੁਸੀਂ ਲੋਕਾਂ ਜਿਨ੍ਹਾਂ ਨੇ ਹਮਦਰਦੀ ਦਿਟਾਈ ਐ ਮੈਨੂੰ ਲੱਗਦਾ ਵੀ ਪ੍ਰਮਾਤਮਾ ਸਾਰੀ ਸੰਗਤ ਚ ਵੱਸਦਾ ਏ ਜੇ ਤੁਹਾਡਾ ਇਹਨਾਂ ਸਾਥ ਆ ਤੁਹਾਡੇ ਮਨ ਨੂੰ ਕਿਤੇ ਨਾ ਕਿਤੇ ਫਰਕ ਪਿਆ ਐ ਬਸ ਸਾਡੀ ਆ ਹੀ ਕਾਮਯਾਬੀ ਐ ਆ ਹੀ ਸਾਡੇ ਪੱਲੇ ਐ ਬਿਲਕੁਲ ਬਿਲਕੁਲ ਬਲ ਆਪਦੇ ਮਨ ਸੁਝਾ ਲੈਨੇ ਵੀ ਤੇਰਾ ਪੁੱਤ ਨਹੀਂ ਸੀ ਸਾਰੇ ਲੋਕਾਂ ਦਾ ਇਹ ਵੀ ਤਾਂ ਦੁਖੀ ਨੇ ਜਿੰਨੇ ਆਉਂਦੇ ਐ ਆਪਣੋ ਲੋਕੋ ਥੋੜੀ ਝੋਲੀ ਪਾ ਦਿੰਨਾ ਥੋੜਾ ਥੋੜਾ ਕਰਕੇ ਬੰਨ ਗਿਆ ਆਹੀ ਟਾਈਮ ਪਾਸ ਕਰਨ ਦਾ ਸਾਧਨਾ ਬਿਲਕੁਲ ਨਹੀਂ ਬੰਨ ਗਿਆ ਸਾਡੇ ਨੂੰ ਪੋਸਟਾਂ ਪਾ ਆਪਣਾ ਦੇਣ ਦਾ ਬਹੁਤ ਬਹੁਤ ਜੀ ਦਾ ਧਿਆਨ ਜਾਈ ਸਸਤੀ ਕਰਨ